350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਟੈਂਟ ਸਿਟੀ ਬਣ ਰਹੀ ਹੈ ਬਹੁਤ ਬੜੇ ਲੈਵਲ ਤੇ। ਤੇ ਤਿਆਰੀਆਂ ਉਹ ਚੱਲ ਰਹੀਆਂ, ਸਮਾਨ ਹੈ ਉਹ ਸਾਰਾ ਆ ਗਿਆ ਨਵਾਂ, ਕੁਰਸੀਆਂ, ਟੇਬਲ, ਗੱਦੇ। ਤੇ ਇਹ ਜਿਹੜੀ ਟੈਂਟ ਸਿਟੀ ਹੈ, ਇਹਦੇ ਵਿੱਚ ਕਮਰੇ ਅਲੱਗ-ਅਲੱਗ ਤਰ੍ਹਾਂ ਦੇ ਹੈ। ਦੋ ਬੰਦਿਆਂ ਵਾਸਤੇ ਵੀ ਹੈ, ਚਾਰ ਬੰਦਿਆਂ ਵਾਸਤੇ ਵੀ ਹੈ। ਜੇ ਫੈਮਿਲੀ ਜ਼ਿਆਦਾ ਬੜੀ ਆ ਰਹੀ ਹੈ, 15-16 ਬੰਦੇ ਆ ਰਹੇ ਆ, ਉਹਨਾਂ ਵਾਸਤੇ ਅਲੱਗ-ਅਲੱਗ ਕਮਰਾ, ਅਟੈਚ ਬਾਥਰੂਮ ਹੈ। ਸਮਾਨ ਸਾਰਾ ਆ ਗਿਆ ਤੇ ਨਾਲ ਹੀ ਇੱਥੇ ਲੰਗਰ ਹੋਊਗਾ, ਨਾਲ ਹੀ ਇੱਥੇ ਆਨਲਾਈਨ ਬੁਕਿੰਗ ਹੈ। ਅੰਦਰੋਂ ਮੈਂ ਤੁਹਾਨੂੰ ਕਮਰਾ ਦਿਖਾ ਦਿੰਦਾ। ਵੈਸੇ ਇਹਦੇ ਵਿੱਚ ਤਾਂ ਹੁਣ ਇਹਨੇ ਸਮਾਨ ਰੱਖਿਆ ਸਾਰਾ, ਗੱਦਾ, ਇੱਦਾਂ ਦਾ ਕਮਰਾ ਹੋਊਗਾ। ਠੀਕ ਹੈ ਜੀ, ਹਜੇ ਬਣ ਰਹੀ ਹੈ। ਤੇ ਨਾਲ ਹੀ ਇਹਦੇ ਹੈ ਅਟੈਚ ਬਾਥਰੂਮ, ਇੱਦਾਂ ਐ ਅਟੈਚ ਬਾਥਰੂਮ ਹੋਣਗੇ। ਠੀਕ ਹੈ ਜੀ। ਤੇ ਤੁਹਾਨੂੰ ਮੈਂ ਟੈਂਪਰੇਰੀ ਦਿਖਾ ਰਿਹਾ ਵੈਸੇ ਹਜੇ। ਤੇ ਇਹਨਾਂ ਨੇ ਸਾਰਾ ਸਮਾਨ ਦੇਖ ਲਓ ਆ ਗਿਆ ਬਿਲਕੁਲ ਨਵਾਂ। ਤੇ ਇਹ ਜਿਹੜਾ ਕਮਰਾ ਹੋਊਗਾ, ਇਹ ਚਾਰ ਪੰਜ ਬੰਦਿਆਂ ਵਾਸਤੇ ਤੇ ਦੋ ਬੰਦਿਆਂ ਵਾਸਤੇ ਵੀ ਹੈ, ਤੇ 15-16 ਬੰਦੇ, 20 ਬੰਦੇ ਆ ਰਹੇ ਆ, ਉਸ ਅਲੱਗ-ਅਲੱਗ ਹਿਸਾਬ ਦੇ ਨਾਲ ਅਲੱਗ-ਅਲੱਗ ਹੋਊਗਾ। ਆਨਲਾਈਨ ਬੁਕਿੰਗ ਹੋ ਜਾਣੀ ਹੈ। ਐ ਨਹੀਂ ਹੈ ਕਿ ਵੀ ਸੰਗਤਾਂ ਨੂੰ ਕੋਈ ਟੈਨਸ਼ਨ ਹੋਵੇ ਕਿ ਜਿਹੜੇ ਕਮਰੇ ਹੈ ਉਹ ਆਪਣੇ ਸਿਫਾਰਸ਼ੀਆਂ ਨੂੰ ਦੇਣਗੇ। ਨਹੀਂ, ਉਹ ਆਪਣੇ ਘਰ ਤੋਂ ਹੀ ਆਨਲਾਈਨ ਤੁਸੀਂ ਬੁੱਕ ਕਰਵਾਓ ਤੇ ਇੱਥੇ ਆ ਕੇ ਸਿੱਧਾ ਹੀ ਤੁਸੀਂ ਕਮਰਾ ਲਓ ਤੇ ਗੁਰਦੁਆਰਾ ਸਾਹਿਬ ਮੱਥਾ ਟੇਕੋ।